ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਿਨ੍ਹਾਂ ਦੇ ਕੰਮ ਵੀਹ ਵੀਹ ਸਾਲ ਤੋਂ ਰੁਕੇ ਹੋਏ ਨੇ ਤਾਂ ਸਿਰਫ ਇੱਕ ਮਹੀਨਾ ਆ ਇੱਕ ਪਾਠ ਕਰ ਲਓ, ਰੁਕੇ ਹੋਏ ਕੰਮ ਵੀ ਚੱਲ ਪੈਣਗੇ। ਮੇਰਾ ਖੁਦ ਦਾ ਵੀ ਅਜਮਾਇਆ ਹੋਇਆ ਹੈ। ਸੋ ਵੀਡੀਓ ਨੂੰ ਬਹੁਤ ਧਿਆਨ ਦੇ ਨਾਲ ਸੁਣਿਓ, ਸਮਝਿਓ ਤੇ ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਚੰਗੀ ਤਰ੍ਹਾਂ ਸ਼ੇਅਰ ਕਰੂੰਗੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਕਸਰ ਦੇਖੋ ਜੀ, ਜਦੋਂ ਸਾਡਾ ਕੰਮ ਰੁਕ ਜਾਂਦਾ ਨਾ, ਆਪਣਾ ਮਨ ਡੋਲ ਜਾਂਦਾ ਤੇ ਕਈ ਵਾਰੀ ਆਪਾਂ ਕਈ ਇਹਨਾਂ ਵਹਿਮਾਂ 'ਚ ਪੈ ਜਾਂਦੇ ਆ, ਕੋਈ ਟੂਣੇ ਟੋਟਕਿਆਂ 'ਚ। ਕਈ ਵਾਰੀ ਕੋਈ ਲੋਕ ਕਹਿ ਦਿੰਦੇ ਨੇ ਵੀ ਤੁਸੀਂ ਐਦਾਂ ਕਰੋ, ਕਿਸੇ ਨੇ ਕੀਤਾ ਕਰਾਇਆ ਹੋਵੇਗਾ, ਕਿਸੇ ਬਾਬੇ ਨੂੰ ਪੁੱਛ ਲਓ, ਕਿਸੇ ਨੂੰ ਹੱਥ ਦਿਖਾ ਲਓ, ਫਲਾਣੇ ਪੰਡਤ ਕੋਲੇ ਚਲੇ ਜਾਓ। ਤੇ ਉਦੋਂ ਕਈ ਵਾਰੀ ਤਾਂ ਆਪਾਂ ਇਹ ਸੋਚਦੇ ਹਾਂ ਵੀ ਨਹੀਂ, ਅਸੀਂ ਇਸ ਰਸਤੇ ਨਹੀਂ ਜਾਣਾ, ਪਰ ਕਈ ਵਾਰੀ ਇਹ ਹੁੰਦਾ ਵੀ ਇੱਕ ਟਾਈਮ ਇਹੋ ਜਿਹਾ ਆ ਜਾਂਦਾ ਵੀ ਜਦੋਂ ਸਾਡਾ ਜਿਹੜਾ ਅੰਦਰਲਾ ਮਨੋਬਲ ਹੁੰਦਾ ਨਾ, ਉਹ ਟੁੱਟ ਜਾਂਦਾ ਤੇ ਸਾਨੂੰ ਫਿਰ ਇਹ ਲੱਗਦਾ ਵੀ ਨਹੀਂ, ਇੱਕ ਵਾਰੀ ਸਾਨੂੰ ਇਹ ਚੀਜ਼ ਦੇਖ ਹੀ ਲੈਣੀ ਚਾਹੀਦੀ ਹੈ। ਪਰ ਫਿਰ ਵੀ ਕਹਿੰਦੇ ਹੁੰਦੇ ਆ ਸਾਰੇ ਜਗ੍ਹਾ ਤੇ ਘੁੰਮ ਫਿਰ ਕੇ ਥੱਕ ਟੁੱਟ ਕੇ ਅਕਸਰ ਨੂੰ ਫਿਰ ਆਪਾਂ ਵਾਪਸ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਉਂਦੇ ਆ ਤੇ ਪਰਮਾਤਮਾ ਹੀ ਸਾਡੇ ਜਿਹੜੇ ਕਾਰਜ ਆ ਉਹ ਸਵਾਰਦੇ ਨੇ। ਤੇ ਕਈ ਵਾਰੀ ਇਦਾਂ ਵੀ ਹੁੰਦਾ ਵੀ ਆਪਾਂ ਸ਼ੁਰੂ ਤੋਂ ਪਾਠ ਕਰ ਰਹੇ ਹਾਂ, ਸਾਡਾ ਹਰ ਕੰਮ ਬਣ ਜਾਂਦਾ, ਹਰ ਅਰਦਾਸ ਵੀ ਪੂਰੀ ਹੋ ਜਾਂਦੀ ਹੈ, ਪਰ ਇੱਕ ਸਮਾਂ ਇਹੋ ਜਿਹਾ ਆਉਂਦਾ ਹੈ ਜਦੋਂ ਸਾਡਾ ਨਾ ਮਤਲਬ ਕਿ ਜਾਂ ਤਾਂ ਚੱਲਦਾ ਚੱਲਦਾ ਕੰਮ ਰੁਕ ਜਾਂਦਾ ਜਾਂ ਫਿਰ ਕਈ ਵਾਰੀ ਇਦਾਂ ਹੁੰਦਾ ਕਿ ਕਿਸੇ ਕੰਮ ਦੇ ਵਿੱਚ ਰੁਕਾਵਟ ਆ ਜਾਂਦੀ ਆ। ਫਿਰ ਅਸੀਂ ਸੋਚਦੇ ਹਾਂ ਵੀ ਅੱਜ ਤੱਕ ਤਾਂ ਮਹਾਰਾਜ ਨੇ ਸਾਡੀ ਹਰ ਇੱਕ ਅਰਦਾਸ ਪ੍ਰਵਾਨ ਕੀਤੀ ਹੈ ਤੇ ਹੁਣ ਇਦਾਂ ਕਿਉਂ ਹੋਇਆ। ਫਿਰ ਉਦੋਂ ਵੀ ਸਾਡੇ ਦਿਮਾਗ ਵਿੱਚ ਇਹ ਚੀਜ਼ ਆ ਜਾਂਦੀ ਹੈ, ਕਈ ਵਾਰੀ ਕੋਈ ਕਹਿ ਦਿੰਦਾ ਵੀ ਕਿਸੇ ਨੇ ਕੁਛ ਕਰ ਕਰਾ ਦਿੱਤਾ ਹੋਣਾ, ਸਾਡੇ ਵੀ ਮਨ ਵਿੱਚ ਇਹ ਚੀਜ਼ ਆਉਣ ਲੱਗ ਜਾਂਦੀ ਹੈ। ਤਾਂ ਉਦੋਂ ਇਦਾਂ ਪਤਾ ਕਿਉਂ ਹੁੰਦਾ ਹੈ? ਦੇਖੋ, ਜਿਵੇਂ ਇੱਕ ਬੱਚਾ ਜਿਹੜਾ ਹੁੰਦਾ ਉਹ ਪੜ੍ਹਦਾ, ਉਹਦੇ ਸਮੇਂ-ਸਮੇਂ ਸਿਰ ਪੇਪਰ ਹੁੰਦੇ ਨੇ, ਠੀਕ ਹੈ, ਸਾਲ ਦੇ ਵਿੱਚ ਦੇਖੋ ਕਈ ਵਾਰੀ ਉਹਦੇ ਐਗਜ਼ਾਮ ਹੁੰਦੇ ਨੇ, ਫਿਰ ਉਹਦੇ ਫਾਈਨਲ ਐਗਜ਼ਾਮ ਹੁੰਦੇ ਨੇ, ਹਰ ਕਲਾਸ ਦੇ ਵਿੱਚ ਉਹਦੇ ਕਾਫੀ ਵਾਰ ਪੇਪਰ ਹੁੰਦੇ ਨੇ। ਠੀਕ ਉਸੇ ਤਰੀਕੇ ਨਾਲ ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨੀ ਲੱਗੇ ਹੁੰਦੇ ਆ ਨਾ, ਤਾਂ ਪਰਮਾਤਮਾ ਸਾਨੂੰ ਸਮੇਂ-ਸਮੇਂ ਸਿਰ ਪਰਖਦੇ ਨੇ, ਸਮੇਂ-ਸਮੇਂ ਸਿਰ ਸਾਡੇ ਇਮਤਿਹਾਨ ਹੁੰਦੇ ਨੇ। ਗੁਰੂ ਸਾਹਿਬ ਜੀ ਦੇਖਦੇ ਨੇ ਵੀ ਵਿਸ਼ਵਾਸ ਪੱਕਾ ਹੀ ਹੈ ਕਿ ਹੁਣ ਵਿੱਚ ਡੋਲ ਰਿਹਾ। ਤੇ ਕਈ ਵਾਰੀ ਸਾਨੂੰ ਇਹ ਚੀਜ਼ ਸਮਝ ਨਹੀਂ ਆਉਂਦੀ, ਕਈ ਵਾਰੀ ਸਾਡੇ ਮਨ ਵਿੱਚ ਕੋਈ ਏਦਾਂ ਦੀ ਭਾਵਨਾ ਬਣ ਜਾਂਦੀ ਹੈ ਜਿਹਦਾ ਕਰਕੇ ਪਰਮਾਤਮਾ ਫਿਰ ਸਾਡੀ ਪ੍ਰੀਖਿਆ ਜ਼ਰੂਰ ਲੈਂਦੇ ਨੇ ਤੇ ਉਹ ਪ੍ਰੀਖਿਆ ਕਿਸੇ ਵੀ ਸਮੇਂ ਆ ਸਕਦੀ ਹੈ। ਸੋ ਅਗਰ ਏਦਾਂ ਦੀ ਕੋਈ ਪ੍ਰੋਬਲਮ ਤੁਹਾਡੇ ਤੇ ਆ ਗਈ ਹੈ ਕੋਈ ਚੱਲਦਾ ਹੋਇਆ ਕੰਮ ਤੁਹਾਡਾ ਰੁਕ ਗਿਆ ਜਾਂ ਕੋਈ ਕੰਮ ਆ ਜਿਹੜਾ ਬਣ ਨਹੀਂ ਰਿਹਾ, ਜਾਂ ਇਹ ਕਹਿ ਸਕਦੇ ਬਹੁਤ ਸਾਲਾਂ ਤੋਂ ਵੀ ਤੁਸੀਂ ਅਰਦਾਸ ਕਰ ਰਹੇ ਹੋ ਪਰ ਤੁਹਾਡਾ ਕੰਮ ਬਣ ਨਹੀਂ ਰਿਹਾ, ਤਾਂ ਸਭ ਤੋਂ ਪਹਿਲਾਂ ਤਾਂ ਨਾ ਜਦੋਂ ਵੀ gurbani ਤੁਸੀਂ ਜਪਣੀ, ਜਿਹੜਾ ਪਾਠ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤਾਂ ਤੁਸੀਂ ਪੂਰਾ ਵਿਸ਼ਵਾਸ ਰੱਖ ਕੇ ਜਪਣਾ, ਸ਼ਰਧਾ ਭਾਵਨਾ ਪੱਕੀ ਰੱਖਣੀ ਹੈ। ਜਿਹੜਾ ਤੁਹਾਡਾ ਧਿਆਨ ਹੈ ਨਾ ਜਦੋਂ gurbani ਜਪਣੀ ਹੈ, ਉਸ ਚੀਜ਼ ਵੱਲ ਨਹੀਂ ਰੱਖਣਾ ਜਿਹਦੀ ਪੂਰਤੀ ਵਾਸਤੇ ਤੁਸੀਂ ਪਾਠ ਕਰਦੇ ਹੋ। ਤੁਹਾਡਾ ਜਿਹੜਾ ਧਿਆਨ ਹੈ ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਇਕਾਗਰ ਰੱਖਣਾ, ਠੀਕ ਹੈ। ਮਤਲਬ ਕਿ ਨਾ ਜਦੋਂ ਆਪਣਾ ਧਿਆਨ ਉਧਰ ਟਿਕਿਆ ਹੁੰਦਾ ਫਿਰ ਸਾਡਾ ਬਾਣੀ ਵੱਲ ਤਾਂ ਮਨ ਹੀ ਨਹੀਂ ਜੁੜ ਪਾਉਂਦਾ। ਸੋ ਬਾਣੀ ਆਪਾਂ ਬੜੀ ਸਹਿਜੇ ਨਾਲ, ਪਿਆਰ ਨਾਲ ਜਪਣੀ ਹੈ ਤੇ ਮਨ ਦੇ ਸਕੂਨ ਵਾਸਤੇ ਜਪਣੀ ਹੈ, ਠੀਕ ਹੈ। ਇੱਕ ਰਸ ਬਣਾਉਣਾ, ਜਦੋਂ ਰਸ ਬਣਨਾ ਸ਼ੁਰੂ ਹੋ ਜਾਂਦਾ ਨਾ ਤਾਂ ਕਿਰਪਾ ਤਾਂ ਗੁਰੂ ਸਾਹਿਬ ਦੀ ਆਪਣੇ ਆਪ ਸ਼ੁਰੂ ਹੋ ਜਾਂਦੀ ਹੈ। ਸੋ ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਪਾਠ ਕਰਨਾ ਕਿਹੜਾ, ਜਿਹੜਾ ਤਾਂ ਤੁਸੀਂ ਨਿਤਨੇਮ ਕਰਦੇ ਹੋ ਰੋਜ਼ ਅੰਮ੍ਰਿਤ ਵੇਲੇ, ਹਨਾ, ਤੁਸੀਂ ਪੰਜੇ ਬਾਣੀਆਂ ਦਾ ਅਗਰ ਕਰਦੇ ਹੋ, ਉਹ ਤੁਸੀਂ ਉਦਾਂ ਹੀ ਜਾਰੀ ਰੱਖਣਾ, ਉਹ ਨਹੀਂ ਬੰਦ ਕਰਨਾ। ਇਹ ਨਾ ਹੋਵੇ ਮੈਂ ਤੁਹਾਡੇ ਨਾਲ ਐਕਸਟਰਾ ਪਾਠ ਸ਼ੇਅਰ ਕਰਦੀ ਹਾਂ ਤੁਸੀਂ ਉਹਨੂੰ ਬੰਦ ਕਰ ਦਵੋ, ਨਹੀਂ, ਉਹ ਅਸੀਂ ਉਦਾਂ ਹੀ ਚਾਲੂ ਰੱਖਣਾ, ਠੀਕ ਹੈ। ਦੇਖੋ ਜਦੋਂ ਨਾ ਕਹਿੰਦੇ ਹੁੰਦੇ ਆ ਕੋਈ ਕੰਮ ਜ਼ਿਆਦਾ ਮੁਸ਼ਕਿਲ ਹੋਵੇ, ਕੋਈ ਵੱਡੀ ਰੁਕਾਵਟ ਹੋਵੇ, ਤਾਂ ਫਿਰ ਸਾਨੂੰ ਨਿਤਨੇਮ ਵਧਾਉਣਾ ਚਾਹੀਦਾ, ਠੀਕ ਹੈ। ਸੋ ਜਿਹੜਾ ਨਿਤਨੇਮ ਤੁਸੀਂ ਹਰ ਰੋਜ਼ ਕਰਦੇ ਹੋ ਉਹ ਤਾਂ ਕਰਨਾ ਹੀ ਕਰਨਾ। ਅਗਰ ਤੁਸੀਂ ਨਿਤਨੇਮ ਅੰਮ੍ਰਿਤ ਵੇਲੇ ਨਹੀਂ ਕਰਦੇ ਤਾਂ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਅੰਮ੍ਰਿਤ ਵੇਲੇ ਦਾ ਨਿਤਨੇਮ ਆ ਉਹ ਸ਼ੁਰੂ ਕਰ ਦਿਓ। ਉਸ ਤੋਂ ਬਾਅਦ ਹਫ਼ਤੇ ਵਿੱਚ ਇੱਕ ਦਿਨ, ਠੀਕ ਹੈ, ਚੁਪਹਿਰਾ ਸਾਹਿਬ ਤੁਸੀਂ ਕੱਟਣਾ, ਠੀਕ ਹੈ। ਅੱਛਾ, ਉਸ ਤੋਂ ਇਲਾਵਾ ਤੁਸੀਂ ਹੋਰ ਕੀ ਕਰਨਾ ਹੈ? ਤੁਸੀਂ ਉਸ ਤੋਂ ਇਲਾਵਾ ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰਨਾ ਹੈ। ਮੂਲ ਮੰਤਰ ਸਾਹਿਬ ਜੀ ਦੇ ਦੇਖੋ ਇੱਕ ਮਾਲਾ ਦੇ ਇੱਕ ਸੌ ਅੱਠ ਮਣਕੇ ਹੁੰਦੇ ਨੇ, ਠੀਕ ਹੈ ਜੀ। ਉਹ ਤੁਸੀਂ ਜਿੱਦਣੇ ਤਾਂ ਚੁਪਹਿਰਾ ਸਾਹਿਬ ਕੱਟਣਾ ਉਦਣੇ ਚਾਹੇ ਇੱਕ ਮਾਲਾ ਕਰ ਲਓ, ਜ਼ਿਆਦਾ ਅਗਰ ਨਹੀਂ ਕਰ ਸਕਦੇ, ਠੀਕ ਹੈ। ਬਾਕੀ ਦਿਨ ਜਿਹੜੇ ਹੈਗੇ ਆ ਉਹ ਤੁਸੀਂ ਦੋ ਮਾਲਾ, ਤਿੰਨ ਮਾਲਾ, ਚਾਰ ਮਾਲਾ, ਜਿੰਨੀਆਂ ਵੀ ਮਾਲਾ ਤੁਸੀਂ ਕਰ ਸਕਦੇ ਹੋ ਉਨੀਆਂ ਮਾਲਾ ਤੁਸੀਂ ਕਰਨੀ ਹੈ। ਤੁਸੀਂ ਆਪਣਾ ਇੱਕ ਰੂਟੀਨ ਬਣਾ ਲਿਓ ਵੀ ਮੈਂ ਇੱਕ ਮਹੀਨੇ ਦੇ ਵਿੱਚ ਜਿਹੜੀਆਂ ਇੰਨੀਆਂ ਮਾਲਾ ਜਿਹੜੀਆਂ ਹੈ ਮੂਲ ਮੰਤਰ ਸਾਹਿਬ ਦੀਆਂ ਕਰਨੀਆਂ, ਠੀਕ ਹੈ। ਜਾਂ ਤੁਸੀਂ ਸੋਚ ਲਓ ਵੀ ਮੈਂ ਵੀਹ ਹਜ਼ਾਰ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਨਾ ਹੈ ਇੱਕ ਮਹੀਨੇ ਦੇ ਵਿੱਚ, ਠੀਕ ਹੈ। ਜਦੋਂ ਤੁਸੀਂ ਉਹ ਉਹਨਾਂ ਜਿਹੜਾ ਮਨ ਵਿੱਚ ਧਿਆਇਆ ਉਹ ਪੂਰਾ ਕਰ ਲਿਆ, ਉਸ ਦਿਨ ਫਿਰ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਗੁਰੂ ਸਾਹਿਬ ਜਾ ਕੇ, ਗੁਰਦੁਆਰਾ ਸਾਹਿਬ ਜਾ ਕੇ ਉੱਥੇ ਅਰਦਾਸ ਜ਼ਰੂਰ ਕਰਾਉਣੀ ਹੈ। ਅੱਛਾ, ਜਿੱਦਣੇ ਤੁਸੀਂ ਆਰੰਭ ਕਰਨਾ ਨਾ, ਜਿਵੇਂ ਪਹਿਲਾ ਦਿਨ ਹੈ ਮੂਲ ਮੰਤਰ ਸਾਹਿਬ ਦੀ ਮਾਲਾ ਦਾ ਵੀ ਪਹਿਲਾ ਦਿਨ ਹੈ, ਚੁਪਹਿਰਾ ਸਾਹਿਬ ਦਾ ਪਹਿਲਾ ਦਿਨ ਹੈ, ਉਦਣੇ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਜ਼ਰੂਰ ਅਰਦਾਸ ਕਰਨੀ ਹੈ ਵੀ ਮਹਾਰਾਜ ਜੀ ਮੈਂ ਇਸ ਪੂਰਤੀ ਵਾਸਤੇ, ਇਸ ਕੰਮ ਦੇ ਵਾਸਤੇ ਮੈਂ ਜਿਹੜੀ ਇਹ gurbani ਸ਼ੁਰੂ ਕੀਤੀ ਆ, ਆਪ ਜੀ ਕਿਰਪਾ ਕਰਨਾ, ਆਪ ਅੰਗ ਸੰਗ ਸਹਾਈ ਹੋ ਕੇ ਸੇਵਾ ਲੈ ਲੈਣਾ, ਗੁਰੂ ਸਾਹਿਬ ਜੀ ਮਿਹਰ ਕਰਨਾ। ਤੇ ਜਦ ਤੱਕ ਤੁਸੀਂ ਮੈਥੋਂ ਇਹ ਜਾਪ ਕਰਵਾਓਗੇ ਤੇ ਇਹ ਬਾਣੀ ਪੜ੍ਹਾਓਗੇ ਉਨਾ ਟਾਈਮ ਮੈਂ ਇਹ ਸੇਵਾ ਨਿਭਾਉਂਦੀ ਰਹਾਂਗੀ, ਜਦ ਤੱਕ ਤੁਸੀਂ ਮੈਥੋਂ ਇਹ ਸੇਵਾ ਲਓਗੇ, ਠੀਕ ਹੈ। ਇਸ ਤਰੀਕੇ ਨਾਲ ਅਰਦਾਸ ਕਰਨੀ ਹੈ। ਹੁਣ ਕਈ ਵਾਰੀ ਕਮੈਂਟ ਆ ਜਾਂਦਾ ਵੀ ਦੀਦੀ ਜਿਹੜੀ ਅਰਦਾਸ ਹੈ ਉਹ ਕੜਾਹ ਪ੍ਰਸ਼ਾਦ ਦੀ ਦੇਗ ਵੀ ਗੁਰੂ ਘਰ ਜਾ ਕੇ ਕਰਾਉਣੀ ਆ ਜਾਂ ਘਰੇ ਵੀ ਕਰ ਸਕਦੇ ਆ। ਦੇਖੋ ਜਦੋਂ ਅਸੀਂ ਕਿਸੇ ਕੰਮ ਦੀ ਪੂਰਤੀ ਵਾਸਤੇ ਅਰਦਾਸ ਕਰਦੇ ਆ ਨਾ, ਤਾਂ ਹਮੇਸ਼ਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਸ਼ੁਕਰਾਨਾ ਕਰਨਾ ਚਾਹੀਦਾ ਹੈ, ਠੀਕ ਹੈ। ਤੇ ਜਿਹੜੀ ਜਦੋਂ ਆਪਾਂ ਆਰੰਭ ਕਰਦੇ ਹਾਂ ਉਦੋਂ ਆਪਾਂ ਘਰ ਤੋਂ ਕਰ ਸਕਦੇ ਹਾਂ, ਉਦੋਂ ਆਪਾਂ ਕੜਾਹ ਪ੍ਰਸ਼ਾਦੀ ਦੇ ਘਰੇ ਸਜਾ ਕੇ ਉਦੋਂ ਘਰੋਂ ਅਰਦਾਸ ਕਰਕੇ ਪ੍ਰਾਰੰਭ ਕਰ ਸਕਦੇ ਹਾਂ, ਉਹਦੇ ਵਿੱਚ ਕੋਈ ਵਹਿਮ ਨਹੀਂ। ਪਰ ਜਿਸ ਦਿਨ ਆਪਾਂ ਸ਼ੁਕਰਾਨਾ ਕਰਨਾ ਹੈ ਜਾਂ ਜਿੰਨਾ ਆਪਾਂ ਮਨ ਵਿੱਚ ਧਿਆਇਆ ਉਨਾ ਅਗਰ ਪੂਰਾ ਕਰ ਲਿਆ, ਵੈਸੇ ਤਾਂ ਜਦ ਤੱਕ ਉਹ ਚੀਜ਼ ਕੰਮ ਤੁਹਾਡਾ ਪੂਰਾ ਨਹੀਂ ਨਾ ਹੁੰਦਾ, ਉਹ ਚੀਜ਼ ਦੀ ਪ੍ਰਾਪਤੀ ਨਹੀਂ ਹੁੰਦੀ, ਉਦੋਂ ਤੱਕ ਉਹ ਜਾਪ ਤੇ ਉਹ ਜਿਹੜਾ ਪਾਠ ਹੈ ਚੁਪਹਿਰਾ ਸਾਹਿਬ ਦਾ ਉਹ ਜਾਰੀ ਰੱਖੋ। ਤੇ ਕੋਈ ਚੁਪਹਿਰਾ ਸਾਹਿਬ ਮਹੀਨੇ ਦੇ ਵਿੱਚ ਚਾਰ ਵਾਰ ਹੋ ਗਿਆ, ਹਫ਼ਤੇ ਵਿੱਚ ਇੱਕ ਵਾਰ, ਮਹੀਨੇ ਦੇ ਵਿੱਚ ਚਾਰ ਹਫ਼ਤੇ ਆ ਜਾਂਦੇ ਆ ਹਨਾ, ਤਾਂ ਇੱਕ ਵਾਰ ਤੁਸੀਂ ਹਫ਼ਤੇ ਦੇ ਵਿੱਚ ਕਰਨਾ। ਤੇ ਜਿਹੜਾ ਮੂਲ ਮੰਤਰ ਸਾਹਿਬ ਦਾ ਜਾਪ ਹੈਗਾ ਗਾ ਉਹ ਤੁਸੀਂ ਹਰ ਰੋਜ਼ ਕਰ ਸਕਦੇ ਹੋ। ਤੁਸੀਂ ਮਨ ਵਿੱਚ ਧਿਆ ਲਿਓ ਵੀ ਇੰਨੀਆਂ ਮਾਲਾਂ ਜਿਹੜੀਆਂ ਮੈਂ ਕਰਨੀਆਂ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਕਰਿਓ, ਗੁਰੂ ਸਾਹਿਬ ਜੀ ਸਾਰੇ ਕਾਰਜ ਸਵਾਰ ਦਿੰਦੇ ਨੇ। ਤੇ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਸਾਡੇ ਕਈ ਵਾਰੀ ਇਦਾਂ ਦੇ ਕੰਮ ਰੁਕੇ ਨੇ ਜਾਂ ਕੋਈ ਰੁਕਾਵਟ ਆ ਜਾਂਦੀ ਹੈ, ਤਾਂ ਫਿਰ ਨਿਤਨੇਮ ਜਿਹੜਾ ਥੋੜਾ ਵਧਾ ਦਿੰਨੇ ਆਪਾਂ। ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਜੀ ਆਪ ਕਿਰਪਾ ਕਰੋ, ਆਪ ਕਿਰਪਾ ਕਰਕੇ ਆਪ ਅੰਗ ਸੰਗ ਸਹਾਈ ਹੋ ਕੇ ਸੇਵਾ ਲੈ ਲਿਓ ਤੇ ਆਪ ਅੰਗ ਸੰਗ ਸਹਾਈ ਹੋ ਕੇ ਜਿਹੜਾ ਇਹ ਕਾਰਜ ਕਰਵਾ ਦੇਣਾ, ਪਰਮਾਤਮਾ ਜੀ ਮਿਹਰ ਕਰਨਾ। ਜਦੋਂ ਆਪਾਂ ਪੂਰੇ ਵਿਸ਼ਵਾਸ ਨਾਲ, ਪੂਰੇ ਪਿਆਰ ਨਾਲ, ਪੂਰੇ ਸਹਿਜੇ ਨਾਲ ਬਾਣੀ ਨੂੰ ਜਪਦੇ ਆ ਤੇ ਓਨੀ ਹੀ ਭਾਵਨਾ ਦੇ ਨਾਲ ਆਪਾਂ ਅਰਦਾਸ ਕਰਦੇ ਆ ਤਾਂ ਗੁਰੂ ਸਾਹਿਬ ਜੀ ਜ਼ਰੂਰ ਮਿਹਰ ਕਰਦੇ ਨੇ। ਪਰਮਾਤਮਾ, ਮੈਂ ਵੀ ਇਹੀ ਅਰਦਾਸ ਕਰੂੰਗੀ ਕਿ ਵਾਹਿਗੁਰੂ ਤੁਹਾਡੇ ਸਾਰੇ ਕੰਮ ਫਤਿਹ ਕਰਨ, ਪਰਮਾਤਮਾ ਤੁਹਾਡੇ ਸਾਰੇ ਕਾਰਜ ਆਪ ਅੰਗ ਸੰਗ ਸਹਾਈ ਹੋ ਕੇ ਜਿਹੜੇ ਪੂਰੇ ਕਰਨ ਤੇ ਹਮੇਸ਼ਾ ਤੁਹਾਡੇ ਸਾਰਿਆਂ ਦੇ ਸਿਰ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਨੂੰ ਹਮੇਸ਼ਾ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।